ਕਿੱਥੇ ਲੁੱਕ ਗਿਆ ਟਫੀ? ਟਫੀ, ਟਫੀ, ਟਫੀ ਕਿੱਥੇ ਲੁਕਿਆ? ਆਜੋ, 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 ਆਜੋ। ਟਫੀ ਕਿੱਥੇ ਲੁੱਕ ਗਿਆ? ਗਾਰਡਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਫੇਰ ਆਏ ਗਾਰਡਨ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਬਾਹਰ ਆਪਾਂ ਹਰਿਆਲੀ ਦੇ ਵਿੱਚ ਆਏ। ਇੱਥੇ ਆ ਕੇ ਨਾ ਮਨ ਹੀ ਖੁਸ਼ ਹੋ ਜਾਂਦਾ, ਕਿਉਂਕਿ ਇੱਕ ਤਾਂ ਗਰਮੀ ਬਹੁਤ ਪੈਂਦੀ ਹੈ, ਜਦੋਂ ਹਰਿਆ ਹਰਿਆ ਰੰਗ ਵੇਖਦੇ ਨਾ ਤੇ ਅੱਖਾਂ ਨੂੰ ਵੀ ਸਕੂਨ ਆਉਂਦਾ। ਤੇ ਅੱਜ ਕੁਛ ਵੀ ਸ਼ੂਟ ਕਰਨ ਦਾ ਮਨ ਹੈ ਨਹੀਂ ਸੀ। ਇੱਕ ਤਾਂ ਸਿਹਤ ਨਹੀਂ ਠੀਕ, ਸਿਹਤ ਵੈਸੇ ਨਹੀਂ ਠੀਕ, ਬਸ ਇੰਨਾ ਵੀ ਗਰਮੀ 'ਚ ਗਏ ਸੀ ਕਿਤੇ ਤੇ ਉਹਦੇ ਨਾਲ ਇੰਨੀ ਹਾਲਤ ਖਰਾਬ ਹੋਈ ਪਈ ਗਰਮੀ ਦੇ ਨਾਲ, ਤੇ ਮਨ ਨਹੀਂ ਕਰਦਾ ਪਿਆ ਸੀਗਾ ਵੀ ਅੱਜ ਕੁਛ ਕਰੀਏ। ਐਕਚੁਅਲੀ ਮੈਂ ਗਈ ਤਾਂ ਹੋਸਪਿਟਲ ਸੀਗੀ। ਪੁਰਾਣੇ ਮੇਰੇ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਦਿੱਕਤ ਪ੍ਰੋਬਲਮ ਆ ਉਹਦਾ ਮੇਰਾ ਟਰੀਟਮੈਂਟ ਚੱਲਦਾ। ਸ- ਪੁਰਾਣੇ ਮੇਰੇ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਦਿੱਕਤ ਪ੍ਰੋਬਲਮ ਆ ਉਹਦਾ ਮੇਰਾ ਟਰੀਟਮੈਂਟ ਚੱਲਦਾ। ਤੇ ਬਹੁਤ ਹੀ ਅੱਜ ਗਰਮੀ ਸੀਗੀ, ਥੱਕੇ ਵੀ ਬਹੁਤ, ਥਕਾਵਟ ਉੱਥੇ ਬੈਠੇ ਬੈਠੇ ਉਹਨਾਂ ਕੰਮ ਨਾਲ ਨਹੀਂ ਬੰਦਾ ਥੱਕਦਾ ਜਿੰਨਾ ਉੱਥੇ ਬੈਠੇ ਬੈਠੇ ਥੱਕ ਜਾਈਦਾ। ਤੇ ਸੱਤ ਵਜੇ ਦੇ ਗਏ ਤੇ ਚਾਰ ਵਜੇ ਆਪਣੀ ਵਾਰੀ ਆਈ, ਇੰਨਾ ਜ਼ਿਆਦਾ ਉੱਥੇ ਰਸ਼ ਹੁੰਦਾ। ਤੇ ਹੁਣ ਮਨ ਨਹੀਂ ਕਰ ਰਿਹਾ ਸੀਗਾ ਕੋਈ ਵੀ ਕੰਮ ਕਰਨ ਨੂੰ, ਆ ਕੇ ਥੋੜ੍ਹੀ ਜਿਹੀ ਰੈਸਟ ਕਰਕੇ ਤੇ ਫਿਰ ਲੱਗ ਗਏ ਆਪਣੇ ਕੰਮ ਤੇ ਵੀ ਕੰਮ ਤਾਂ ਕਰਨਾ ਹੀ ਪੈਣਾ। ਤੇ ਹੁਣ ਆਏ ਆ ਜੀ ਆਪਾਂ ਗਾਰਡਨ ਦੇ ਵਿੱਚ। ਬੱਚੇ ਕਹਿ ਰਹੇ ਸੀ ਕਿ ਮੰਮਾ ਆਪਾਂ ਆਪਣੇ ਗ੍ਰੇਪਸ ਤੋੜੀਏ, ਜਿਵੇਂ ਪਿੱਛੇ ਤੁਸੀਂ ਵਲੌਗ 'ਚ ਵੇਖਿਆ ਸੀਗਾ ਵੀ ਆਹ ਗ੍ਰੇਪਸ ਜਿਹੜੇ ਆਪਣੇ ਆ ਉਹ ਹੁਣ ਪੱਕ ਚੁੱਕੇ ਆ, ਵਿੱਚ ਕਈ ਕਈ ਗੁੱਛੇ ਪੱਕ ਚੁੱਕੇ ਆ ਤੇ ਥੋੜ੍ਹੇ ਮੋਟੇ ਨਹੀਂ ਹੋ ਰਹੇ ਪਰ ਮਿੱਠੇ ਬਹੁਤ ਨੇ। ਟਫੀ ਕੀ ਹੋ ਰਿਹਾ? ਇਹ ਸਾਡੇ ਟਫੀ ਵੀ ਬਹੁਤ ਖੁਸ਼ ਹੋ ਜਾਂਦਾ ਇੱਥੇ ਆ ਕੇ। ਕੀ ਹੋ ਰਿਹਾ? ਇੰਨੀ ਕੁ ਜਗ੍ਹਾ ਟਫੀ ਦੀ ਆ, ਇਕੱਲੇ ਘਾਹ ਨਾਲ ਹੀ ਖੇਡੀ ਜਾਂਦਾ ਰਹਿੰਦਾ। ਟਫੀ ਮਜ਼ਾ ਆ ਰਿਹਾ ਤੈਨੂੰ ਵੀ ਠੰਡੇ ਠੰਡੇ ਦੇ ਵਿੱਚ, ਨਾਲ ਘਾਹ ਖਾਈ ਵੀ ਜਾ ਰਿਹਾ ਤੇ ਨਾਲ ਉਹਦੇ ਵਿੱਚ ਐ ਖੇਡੀ ਵੀ ਜਾ ਰਿਹਾ।
ਦੇਖਿਓ। ਤੇ ਚਲੋ ਜੀ, ਇਹਨੇ ਆਪਣੀ ਮਸਤੀ ਕਰਨੀ ਆ, ਆਪਾਂ ਆਪਣਾ ਕੰਮ ਕਰੀਏ। ਤੇ ਆਪਾਂ ਤੋੜਦੇ ਆ। ਜਦੋਂ ਗਾਰਡਨ ਚ ਆਏ ਤੇ ਮਨ ਖੁਸ਼ ਹੋ ਗਿਆ। ਇੱਕ ਪੇਠੇ ਵੀ ਦੋ ਤਿੰਨ ਲੱਗੇ ਆਪਣੇ, ਬੜੇ ਸੋਹਣੇ ਆ, ਦਿਖਾਉਂਦੀ ਆ ਮੈਂ ਤੁਹਾਨੂੰ। ਇਹ ਹੁਣ ਚਲਾਈ ਜਿਹੜੀ ਉਸ ਦਿਨ ਆਪਾਂ ਤੁਹਾਨੂੰ ਦੱਸਿਆ ਸੀ ਰੱਖੀ ਸੀ, ਇਹ ਦੇਖੋ ਇਹਦੇ ਬੀਜ ਜਿਹੜਾ ਪੱਕਦਾ ਜਾਂਦਾ, ਇਹਨੂੰ ਬਸ ਥੋੜੇ ਦਿਨਾਂ ਤੱਕ ਹੀ ਆਪਾਂ ਜਿਹੜਾ ਤੋੜ ਲਾਂਗੇ। ਇਹ ਸਾਰਾ ਬੀਜ ਜਿਹੜਾ ਪੱਕ ਚੁੱਕਿਆ, ਇਹਦੇ ਵਿੱਚੋਂ ਬੀਜ ਨਿਕਲਦਾ, ਮੈਂ ਵਿਖਾਉਣੀ ਤੁਹਾਨੂੰ, ਜਿਹਦੇ ਲੱਡੂ ਤਿਆਰ ਹੁੰਦੇ। ਤੇ ਇਹ ਦੇਖੋ, ਇਹ ਨਿੱਕਾ ਨਿੱਕਾ ਜਿਹੜਾ ਇਹਦੇ ਵਿੱਚ ਬੀਜ ਆ, ਅਜੇ ਥੋੜਾ ਜਿਹਾ ਕੱਚਾ ਵਾ, ਜਦੋਂ ਇਹ ਪੂਰਾ ਤਿਆਰ ਹੋ ਗਿਆ ਫਿਰ ਇਹਦੇ ਲੱਡੂ ਬਣਨਗੇ। ਤੇ ਇਹਨੂੰ ਆਪਾਂ ਪੂਰਾ ਕੇਅਰਫੁੱਲੀ ਇਹਦੇ ਵਿੱਚੋਂ ਦੀ ਲੰਘ ਕੇ ਤੁਹਾਨੂੰ ਦਿਖਾਉਂਦੇ ਆ ਵੀ ਆਪਣਾ ਪੇਠਾ ਕਿੱਥੇ ਲੱਗਿਆ। ਇਹ ਦੇਖੋ, ਇਹ ਹਨੇਰੀ ਆਈ ਸੀ ਤੇ ਤਾਰ ਦੇ ਨਾਲ ਵੱਜ ਕੇ ਦੇਖੋ ਇੱਥੋਂ ਥੋੜਾ ਜਿਹਾ ਖਰਾਬ ਹੋ ਗਿਆ, ਤੇ ਪਰ ਬੜਾ ਸੋਹਣਾ ਲੱਗਾ, ਸਕੂਨ ਆ ਜਾਂਦਾ ਵੀ ਆਪਾਂ ਆਪਣੀ ਚੀਜ਼ ਜਿਹੜੀ ਵੇਖ ਕੇ ਜਦੋਂ ਮਜ਼ਾ ਆਉਂਦਾ ਲਾਈ। ਇੱਕ ਆਹ ਹੋ ਗਿਆ, ਇੱਕ ਇਹ ਹੋ ਗਿਆ, ਦੇਖੋ ਫੋਲੇ ਦਾ ਟੁੱਟ ਗਿਆ ਮੇਰੇ ਤੋਂ, ਚਲੋ ਇਹਨੇ ਕੱਦੂ ਨੇ ਤਾਂ ਹੋ ਹੀ ਜਾਣਾ। ਤੇ ਇੱਕ ਇਹ ਲੱਗਾ ਦੇਖੋ, ਕਿ ਦੇਖੋ ਇੱਧਰ ਲੱਗਾ, ਤੇ ਇੱਕ ਇਹਦੇ ਨਾਲ ਹੀ ਛੋਟਾ ਇੱਧਰ ਵੀ। ਤੇ ਇਹ ਦੇਖੋ ਜੀ, ਇਹ ਬਹੁਤ ਹੀ ਕੀਮਤੀ ਚੀਜ਼ ਜਿਹੜੀ ਸਾਡੀ ਇੱਥੇ ਗਾਰਡਨ ਦੇ ਵਿੱਚ ਹੋਈ ਆ। ਬੜੇ ਇਹਨੂੰ ਕੇਅਰਫੁਲੀ ਅਸੀਂ ਤਿਆਰ ਕੀਤਾ, ਬੜੀ ਮਿਹਨਤ ਕਰਕੇ। ਇਹ ਹੈਗੇ ਨੇ ਵੀਹ ਪੱਚੀ ਬੂਟੇ ਨੇ ਇਹੋ ਜਿਹੇ ਆਪਣੇ, ਇਹ ਤੁਸੀਂ ਵੇਖ ਸਕਦੇ ਹੋ, ਇੱਧਰ ਵੀ ਆ, ਉੱਧਰ ਵੀ ਆ, ਉਹ ਪਿੱਛੇ ਵੀ ਆ, ਸਾਰੇ ਪਿਛਲੀ ਸਾਈਡ ਤੇ ਵੀ ਲੱਗੇ ਹੋਏ ਆ। ਇਹ ਹੈਗੇ ਜੀ ਕਸ਼ਮੀਰੀ ਲਾਲ ਮਿਰਚ, ਫਸਟ ਟਾਈਮ ਸਾਡੇ ਗਾਰਡਨ ਦੇ ਵਿੱਚ ਇਹ ਉੱਗੀ ਹੈ। ਜਿਵੇਂ ਤੁਹਾਨੂੰ ਪਤਾ ਆਪਾਂ ਉਹ ਤੋਂ ਦੇਗੀ ਮਿਰਚ ਤਿਆਰ ਕਰਦੇ ਆ, ਤੇ ਕਸ਼ਮੀਰੀ ਲਾਲ ਮਿਰਚ ਫਿਰ ਬੀਜ ਤੋਂ ਅਸੀਂ ਤਿਆਰ ਕੀਤਾ ਸੀ। ਦੇਖਦੇ ਹਾਂ ਇਹਨੂੰ ਕਿੱਦਾਂ ਦਾ ਫਲ ਪੈਂਦਾ, ਜਿਹੜਾ ਅਸੀਂ ਬੀਜ ਬੀਜਿਆ ਉਹਦੇ ਨਾਲ ਦੀਆਂ ਮਿਰਚਾਂ ਲੱਥਦੀਆਂ ਜਾਂ ਕਿਸ ਤਰ੍ਹਾਂ, ਇਹ ਸਾਰਾ ਤੁਸੀਂ ਅਗਲੇ ਵਲੋਗਾਂ 'ਚ ਦੇਖੋਗੇ। ਤੇ ਇੱਧਰ ਜਿਹੜਾ ਇਹ ਫਲੀਆਂ ਦੀਆਂ ਵੀ ਵੇਲਾਂ ਬੜੀਆਂ ਸੋਹਣੀਆਂ ਹੋ ਗਈਆਂ, ਫੁੱਲ ਪੈ ਗਏ, ਦੇਖੋ ਕਿੰਨੇ ਸੋਹਣੇ ਗੁਲਾਬੀ ਗੁਲਾਬੀ। ਟਨ ਟਣ, ਦੇਖੋ ਜੀ, ਝਾਤ ਮਾਰੋ ਸਾਡੇ ਇਹ ਨਿੱਕੇ ਨਿੱਕੇ ਕੱਦੂਆਂ ਨੂੰ ਵੀ। ਇਹ ਹੈਗੇ ਆ ਜਿਹੜੇ ਆਪਣੇ ਚੱਪਣ ਕੱਦੂ ਬੋਲਦੇ, ਇਹ ਵੀ ਲੱਗੇ ਨੇ ਬੜੇ ਸੋਹਣੇ। ਉਧਰਲੀ ਸਾਈਡ ਤੇ ਵੀ ਲੱਗੇ ਹੋਏ ਨੇ, ਦੇਖੋ ਉਧਰਲੀ ਸਾਈਡ ਤੇ ਵੀ ਲੱਗੇ। ਤੇ ਇਹ ਦੇਖੋ ਤੋਰੀਆਂ ਦੀਆਂ ਵੱਲਾਂ, ਨਵਾਂ ਘਰ ਮਗਰੋਂ ਬਣਿਆ ਵਾ, ਕਬਜ਼ਾ ਇਹਨਾਂ ਨੇ ਪਹਿਲਾਂ ਕਰ ਲਿਆ। ਇੱਧਰ ਨਹੀਂ ਆ ਸਕਦੀਆਂ, ਉੱਧਰ ਚਲੀਆਂ ਗਈਆਂ ਮੈਂ ਕੰਧ ਦੇ ਨਾਲ। ਉਹਨਾਂ ਨੂੰ ਸਹਾਰਾ ਮਿਲਣਾ ਚਾਹੀਦਾ ਸੀਗਾ। ਵੈਸੇ ਮੈਂ ਇਹਨਾਂ ਦੇ ਉੱਤੇ ਤਾਰ ਦੇ ਉੱਤੇ ਹੀ ਇਹਨਾਂ ਨੂੰ ਵਿਛਾਇਆ ਸੀ, ਪਰ ਇਹ ਫਿਰ ਵੀ ਵਿੱਚੋਂ ਦੀ ਨਿਕਲ ਕੇ ਇਹ ਦੇਖੋ ਉੱਧਰ ਐ ਨਾ ਜਾਲ ਪਾ ਲੈਂਦੀਆਂ, ਐ ਕਰਕੇ ਫੜ ਲੈਂਦੀਆਂ ਜਾ ਕੇ। ਇਹ ਤੁਸੀਂ ਦੇਖ ਸਕਦੇ, ਦੇਖੋ ਇੱਟ ਦੇ ਨਾਲ ਜਿਵੇਂ ਜਾਲ ਨਹੀਂ ਪਾਇਆ ਹੁੰਦਾ, ਇਦਾਂ ਪਾ ਲੈਂਦੀਆਂ ਜਿਹੜੀਆਂ ਵੱਲਾਂ। ਇਹ ਵਾਲੀਆਂ ਵੱਲਾਂ ਜਿਹੜੀਆਂ ਆਪਣੀਆਂ ਹੋਈਆਂ, ਇਹ ਜਿਹਨੂੰ ਚੌਲੇ ਨਹੀਂ ਕਹਿੰਦੇ ਮਾਲਵੇ ਦੇ ਵਿੱਚ, ਇਹ ਉਹ ਵਾ ਫਲੀਆਂ ਬਹੁਤ ਸੋਹਣੀਆਂ ਹੋ ਗਈਆਂ ਵੀ। ਤੇ ਆਹ ਤੇ ਬਹੁਤ ਸੋਹਣੇ ਹੋਏ ਨਾ, ਜਦੋਂ ਲੱਗੇ ਨਾ ਕਿਲੋ ਕਿਲੋ ਲੱਥਿਆ ਕਰਨੇ ਆ ਇਕੱਠੇ ਹੀ। ਵੀ ਜੀ ਸਾਈਡ ਤੇ ਹੋ ਜਾਓ ਤੁਸੀਂ, ਤੁਸੀਂ ਕੀ ਕਰਨਾ ਹੈ ਜੀ, ਪਿੱਛੇ ਹੋ ਜਾਓ। ਤੇ ਫਰੂਟਾਂ 'ਚ ਚੀਕੂ ਵੀ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਵੱਡੇ ਵੱਡੇ ਹੋ ਗਏ।
ਪਰ ਅਜੇ ਪੂਰੇ ਪੱਕੇ ਨਹੀਂ, ਇਹਨਾਂ ਨੂੰ ਆਪਾਂ ਦਰਖਤ ਦਰਖਤ ਦੇ ਨਾਲ ਹੀ ਪਕਾਵਾਂਗੇ। ਬਾਕੀ ਉਧਰਲੀ ਸਾਈਡ ਤੇ ਉਹ ਮਸੰਮੀਆਂ ਨੇ, ਕਿੰਨੀਆਂ ਸੋਹਣੀਆਂ ਸੋਹਣੀਆਂ, ਤੇ ਅਮਰੂਦਾਂ ਦੇ ਨਾਲ ਵੀ ਬੂਟੇ ਜਿਹੜੇ ਸਾਰੇ ਭਰ ਚੁੱਕੇ, ਤੇ ਅਮਰੂਦਾਂ ਦੇ ਨਾਲ ਵੀ ਸਾਰੇ ਜਿਹੜੇ ਬੂਟੇ ਭਰ ਚੁੱਕੇ ਆ। ਅਮਰੂਦ ਤੇ ਸਾਡੇ ਗਾਰਡਨ ਦੇ ਵਿੱਚ ਇੰਨੇ ਹੈਗੇ, ਇੱਧਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਧਰ ਵੀ ਇਹ ਅਮਰੂਦ ਇੰਨੇ ਮਿੱਠੇ ਆ ਨਾ। ਤੇ ਅਮਰੂਦ ਇਹੀ ਇੱਕ ਬੂਟਾ ਲਿਆ ਕੇ ਅਸੀਂ ਲਾਇਆ ਸੀਗਾ। ਬਾਕੀ ਸਾਡੇ ਗਾਰਡਨ 'ਚ ਜਿੰਨੇ ਪੰਜ ਸੱਤ ਬੂਟੇ ਨੇ, ਜਿਹੜੀ ਕਿ ਅਸੀਂ ਕਿਚਨ ਦਾ ਵੇਸਟ ਆ ਜਿਹੜਾ ਆਪਾਂ ਉਹਦੀ ਖਾਦ ਬਣਾਉਂਦੇ ਆ, ਉਹਦੇ ਵਿੱਚ ਉੱਗੇ ਨੇ। ਤੇ ਅਮਰੂਦ ਜਿਹੜਾ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ, ਇਹਦੇ ਪੱਤੇ ਵੀ ਜਿਹੜੇ ਉਹ ਚਾਹ ਵਾਸਤੇ ਵਧੀਆ ਹੁੰਦੇ ਆ। ਤੇ ਵੈਸੇ ਵੀ ਤੁਸੀਂ ਸਵੇਰੇ ਉੱਠ ਕੇ ਇੱਕ ਪੱਤਾ ਇਹਦਾ ਖਾਲੀ ਪੇਟ ਖਾ ਲਓ ਤਾਂ ਵੀ ਆਪਣੀ ਜਿਹੜੀ ਪਾਚਨ ਕਿਰਿਆ ਉਹ ਬਹੁਤ ਵਧੀਆ ਹੋ ਜਾਂਦੀ ਆ। ਜੇ ਤੁਸੀਂ ਸੇਬ ਨਹੀਂ ਨਾ ਖਾ ਸਕਦੇ, ਇੱਕ ਅਮਰੂਦ ਸਵੇਰੇ ਸਵੇਰੇ ਜ਼ਰੂਰ ਖਾ ਲਓ, ਉਹਦੇ ਨਾਲ ਵੀ ਤੁਹਾਡਾ ਖੂਨ ਜਿਹੜਾ ਵੱਧ ਜਾਊਗਾ। ਇੱਕ ਚੀਜ਼ ਮੈਨੂੰ ਜ਼ਰੂਰ ਦੱਸਿਓ ਕਿ ਮੇਰੇ ਗਾਰਡਨ 'ਚ ਉੱਗੀ ਆ, ਮੈਨੂੰ ਲੱਗਦੀ ਹੈ ਕਿ ਵੇਲ ਵਾਲੀ ਪਾਲਕ ਆ। ਪਲੀਜ਼ ਮੈਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦਿਓ ਜੇ। ਇਹਦੇ ਪਾਲਕ ਵਰਗੇ ਮੋਟੇ-ਮੋਟੇ ਪੱਤੇ ਆ, ਤੇ ਦੇਖੋ ਇਦਾਂ ਦੀ ਇੱਕ ਇਹ ਵੇਲ ਉੱਗੀ ਆ ਤੇ ਇੱਕ ਆਹ ਉੱਗੀ ਆ, ਜਮਾਂ ਹੀ ਪਾਲਕ ਵਰਗੇ ਪੱਤੇ ਆ। ਪਰ ਮੈਨੂੰ ਯਾਦ ਨਹੀਂ ਵੀ ਸ਼ਾਇਦ ਮੈਂ ਇਹ ਲਾਈ ਹੋਵੇ ਕਿਤੇ ਤੇ ਭੁੱਲ ਗਈ ਹੋਵਾਂ ਤੇ ਹੁਣ ਨਿਕਲੀ ਹੋਵੇ। ਜੇ ਕਿਸੇ ਨੂੰ ਇਹਦੀ ਪਛਾਣ ਆ ਤਾਂ ਮੈਨੂੰ ਇਹਦਾ ਨਾਮ ਜ਼ਰੂਰ ਦੱਸਿਓ। ਟਫੀ ਚਲਾਈ ਨਹੀਂ ਖਰਾਬ ਕਰਨੀ, ਨਿਕਲ ਬਾਹਰ ਤੂੰ। ਨੋ ਨੋ, ਉਧਰ ਘਰ ਚੱਲ, ਚਲਾਈ ਨਹੀਂ ਖਰਾਬ, ਨੋ ਚੱਲ ਆਜੋ ਆਜੋ। ਤੇ ਇੱਧਰ ਸੁਹੰਜਣਾ ਦੀ ਫਲੀ ਦੀ ਲੰਬਾਈ ਦੇਖੋ, ਬਿਲਕੁਲ ਸਿੱਧੀ ਹੈ। ਦੇਖੋ ਅੱਗੇ ਪਿਛਲੀ ਵਾਰੀ ਆਪਾਂ ਮਿਣੀਆਂ ਸੀਗੀਆਂ ਨਾ, ਐਤਕੀਂ ਵੇਖੀ ਕਿੰਨੇ ਗਿੱਠ ਹੋ ਗਈ। ਇੱਕ, ਦੋ, ਤਿੰਨ, ਇਹ ਤਿੰਨ ਗਿੱਠਾਂ ਫਲੀ ਆ। ਪਿਛਲੀ ਵਾਰੀ ਆਪਣੀ ਸੀਗੀ ਚਾਰ ਕੇ ਸਾਢੇ ਚਾਰ ਕੇ ਪਤਾ ਨਹੀਂ ਪੰਜ ਇੱਥੇ ਸੀਗੀ ਹਨਾ। ਫਲੀ ਦਾ ਦੇਖੋ ਸਾਈਜ਼ ਕਿੰਨਾ ਸੋਹਣਾ। ਇਹਦਾ ਆਪਾਂ ਅਚਾਰ ਤਿਆਰ ਕਰਦੇ ਆ, ਪੂਰੀ ਗੁੱਦੇ ਨਾਲ ਵੀ ਭਰੀ ਪਈ ਆ। ਤੇ ਇਹਦੀ ਆਪਾਂ ਸਬਜ਼ੀ ਵੀ ਬਣਾਉਂਦੇ ਆ, ਅਚਾਰ ਵੀ ਬਣਾਉਂਦੇ ਆ। ਤੇ ਇਹਦਾ ਹੁਣ ਐਰਕੀ ਆਪਾਂ ਪਾਊਡਰ ਵੀ ਤਿਆਰ ਕਰਾਂਗੇ, ਜਿਹੜਾ ਕਿ ਤੁਸੀਂ ਪਰੌਂਠਿਆਂ ਦੇ ਵਿੱਚ, ਸਬਜ਼ੀ ਦੇ ਵਿੱਚ ਪਾ ਕੇ ਇਸਤੇਮਾਲ ਕਰ ਸਕਦੇ ਹੋ। ਕਿਉਂਕਿ ਜਿਹੜੀਆਂ ਫਲੀਆਂ ਵਾ ਉਹ ਜ਼ਿਆਦਾ ਆਪਾਂ ਅਚਾਰ ਵੀ ਨਹੀਂ ਖਾ ਸਕਦੇ ਰੋਜ਼-ਰੋਜ਼, ਤੇ ਨਾ ਹੀ ਆਪਾਂ ਰੋਜ਼-ਰੋਜ਼ ਇਹਦੀ ਸਬਜ਼ੀ ਖਾ ਸਕਦੇ ਹਾਂ। ਸੋ ਇਹਨੂੰ ਆਪਾਂ ਰਗੜ ਕੇ ਪੀਸ ਕੇ ਇਹਦਾ ਇੱਕ ਪਾਊਡਰ ਤਿਆਰ ਕਰਾਂਗੇ, ਜਿਹੜਾ ਕਿ ਤੁਸੀਂ ਹਰ ਪਰੌਂਠੇ 'ਚ, ਹਰ ਸਬਜ਼ੀ 'ਚ ਥੋੜ੍ਹਾ ਥੋੜ੍ਹਾ ਇਸਤੇਮਾਲ ਕਰ ਸਕਦੇ ਹੋ। ਤੇ ਇਹ ਜਿਹੜੇ ਦੋ ਛੋਟੇ ਛੋਟੇ ਬੂਟੇ ਸੀਗੇ ਜਿਹੜੇ ਅਸੀਂ ਲਾਏ ਸੀਗੇ, ਦੋ ਤਿੰਨ ਸਾਲ ਹੋ ਗਏ ਸਾਨੂੰ ਲਾਇਆਂ ਨੂੰ, ਤੇ ਦੇਖੋ ਹੁਣ ਇੰਨਾ ਜ਼ਿਆਦਾ ਫਲ ਲੱਗਾ ਨਾ ਇਹਨਾਂ ਦੇ ਉੱਤੇ ਵੀ ਹੁਣ ਮਨ ਵੀ ਜੇ ਕਹਿ ਨਾ ਵੀ ਅੱਕ ਗਿਆ ਵਾ ਵੀ ਇੰਨੀਆਂ ਜ਼ਿਆਦੀਆਂ ਫਲੀਆਂ, ਇੰਨੀਆਂ ਪਹਿਲਾਂ ਅਸੀਂ ਤਰਸਦੇ ਹੁੰਦੇ ਸੀ, ਮਹਿੰਗੀਆਂ ਫਲੀਆਂ ਲੈ ਕੇ ਆਉਂਦੇ ਹੁੰਦੇ ਸੀ, ਪਰ ਹੁਣ ਦੇਖਦੇ ਆ ਵੀ ਇੰਨੀਆਂ ਜ਼ਿਆਦੀਆਂ ਫਲੀਆਂ। ਇਸ ਦਰਖਤ ਨੇ ਆਪਾਂ ਨੂੰ ਫਲ ਦੇ ਦਿੱਤਾ, ਆਹ ਵਾਲੇ ਬੂਟੇ ਨੇ, ਤੇ ਦੋ ਵਾਰੀ ਉਸ ਬੂਟੇ ਨੇ ਆਪਾਂ ਨੂੰ ਫਲ ਦੇ ਦਿੱਤਾ। ਤੇ ਬਹੁਤ ਮਜ਼ੇਦਾਰ ਆ, ਇਹ ਕੌੜੀ ਵੀ ਨਹੀਂ ਆ। ਜਿਵੇਂ ਕਿ ਕਈ ਕਸਟਮਰ ਦੇ ਮੈਨੂੰ ਫੋਨ ਆਉਂਦੇ ਆ, ਚਾਹੇ ਕਈ ਭੈਣਾਂ ਮੈਨੂੰ ਫੋਨ ਕਰਦੀਆਂ ਕਿ ਮੈਡਮ ਤੁਸੀਂ ਅਚਾਰ ਬਣਾਉਣਾ ਤੇ ਤੁਸੀਂ ਸਾਡੇ ਕੋਲ ਫਲੀਆਂ ਲੈ ਲਓ। ਦੇਖੋ ਫਲੀਆਂ ਤੁਸੀਂ ਮੇਰੇ ਕੋਲ ਲੈ ਲਓ, ਬਹੁਤ ਜ਼ਿਆਦੀਆਂ ਹੋ ਗਈਆਂ। ਪਹਿਲਾਂ ਜਦੋਂ ਜ਼ਰੂਰਤ ਹੁੰਦੀ ਸੀ ਨਹੀਂ ਮਿਲਦੀ ਸੀ, ਉਦੋਂ ਚੰਡੀਗੜ੍ਹ ਵੀ ਲਿਆਈਦੀ ਸੀਗੀ, ਤੇ ਪਰ ਹੁਣ ਇਹ ਆਪਣੇ ਘਰੇ ਹੋ ਗਏ। ਤੇ ਬਹੁਤ ਹੀ ਜ਼ਿਆਦਾ ਇਹ ਕੀਮਤੀ ਬੂਟਾ ਹੁੰਦਾ ਵਾ, ਨਿਊਟ੍ਰੀਸ਼ਨ ਮਾਤਰਾ ਨਾਲ ਭਰਪੂਰ ਹੁੰਦਾ। ਇੱਧਰੋਂ ਇੱਧਰੋਂ ਮੈਂ ਦਿਖਾਵਾਂ ਤੁਹਾਨੂੰ ਵੀ ਕਿੰਨੇ ਸੋਹਣੇ ਸਾਡੇ ਇਹ ਗੁੱਛੇ ਹੋਏ ਨੇ ਅੰਗੂਰਾਂ ਦੇ। ਤੇ ਇਹ ਦੇਖੋ, ਕਿੰਨੇ ਸੋਹਣੇ ਸੋਹਣੇ ਨੇ, ਹਾਏ ਰੱਬਾ, ਕਿੰਨੇ ਸੋਹਣੇ ਆਪਣੇ ਘਰ ਦੇ ਅੰਗੂਰ। ਇੱਧਰ ਵੀ ਪੱਤਿਆਂ ਦੇ ਨੀਚੇ ਆਏ ਪਏ ਨੇ ਸਾਰੇ, ਵੇਲ ਲਿਆ ਇਹਨਾਂ ਨੂੰ, ਜਕੜਿਆ ਪਿਆ। ਇਹ ਦੇਖੋ, ਇਹ ਇਹ ਦੇਖੋ ਕਿੱਡਾ ਗੁੱਛਾ। ਇਹ ਆ ਜੀ ਐੜਾ ਅੰਗੂਰ, ਉਹ ਵੀ ਘਰ ਦਾ, ਸਾਡੇ ਗਾਰਡਨ ਦਾ। ਪਹਿਲਾਂ ਕਿ ਦੂਜਾ ਫਲ ਆ ਹਨਾ ਆਪਣਾ, ਦੂਸਰਾ ਫਲ ਜਿਹੜਾ ਇੱਕ ਅੱਧਾ ਗੁੱਛਾ ਹੀ ਲੱਗਾ ਸੀਗਾ ਤੇ ਅਸੀਂ ਕਿਹਾ ਪਤਾ ਨਹੀਂ ਇਹ ਲੱਗਣੇ ਕਿ ਨਹੀਂ ਲੱਗਣੇ।
ਦੂਜਾ।
ਇਹ ਅਣੂ ਨੇ ਬਦੋ ਬਦੀ ਰੋ ਕੇ ਲਿਆਂਦੀ ਸੀ ਨਰਸਰੀ ਦੇ ਵਿੱਚ ਵੱਲ, ਮੰਮਾ ਇਹੀ ਲੈ ਕੇ ਚੱਲੀਏ, ਇਹੀ ਲੈ ਕੇ ਚੱਲੀਏ, ਤੇ ਪਰ ਇਹਨੇ ਫਲ ਦੇ ਦਿੱਤੇ। ਪਹਿਲਾਂ ਸਭ ਤੋਂ ਨਿੱਕਾ ਜਿਹਾ ਤੋੜ ਕੇ ਦੇਖਦੇ ਆ ਮਿੱਠੇ ਆ ਕਿ ਨਹੀਂ। ਹੂੰ ਅਣੂ ਸੱਚੀ ਬਹੁਤ ਮਿੱਠੇ ਆ, ਹੈ ਪਰ ਨਿੱਕੇ ਨਿੱਕੇ ਹੀ ਆ, ਪਰ ਮਿੱਠੇ ਬਹੁਤ ਆ, ਖਾ ਕੇ ਦੇ ਹਨਾ, ਪੂਰੇ ਮਿੱਠੇ ਆ ਨਾ ਹਨਾ।
ਬਹੁਤ ਜ਼ਿਆਦਾ ਮਿੱਠੇ।
ਤੇ ਲੋ ਜੀ, ਆਪਾਂ ਇਹ ਜਿਹੜਾ ਵੱਡਾ ਗੁੱਛਾ ਇਹਨੂੰ ਤੋੜਦੇ ਆ। ਇਹ ਕਿੱਧਰ ਨੂੰ ਲੱਗਾ, ਕੀ ਇਹ ਕਿਵੇਂ ਹੋਇਆ ਪਿਆ ਇਹ? ਇਹ ਗੁੱਛੇ ਨੇ ਕਿੱਧਰ ਕਿੱਧਰ ਦੀ ਟੁੱਟਣਾ ਹਨਾ, ਪਤਾ ਹੀ ਨਹੀਂ। ਇਹ ਮੈਨੂੰ ਲੱਗਦਾ ਤਿੰਨ ਚਾਰ ਗੁੱਛੇ ਜਿਹੜੇ ਇਕੱਠੇ ਹੀ ਆ। ਕੀੜੀਆਂ ਵੀ ਦੇਖੋ, ਇੰਨਾ ਮਿੱਠਾ ਕਿ ਕੀੜੀਆਂ ਦੇਖੋ, ਕੀੜੀਆਂ ਦੇਖੋ, ਨਾਲੇ ਚਿੜੀਆਂ ਵੀ ਜਿਹੜੀਆਂ ਖਰਾਬ ਕਰੀ ਜਾ ਰਹੀਆਂ ਹੁਣ ਇਹਨੂੰ। ਇੱਕ ਸਾਈਡ ਤੋਂ ਟੁੱਟ ਗਿਆ, ਨੀਚੇ ਹੀ ਨਾ ਗਿਰ ਜੇ। ਇਹ ਇਧਰੋਂ ਤੋੜ ਕੇ ਵੇਖਾਂ ਆ। ਚਲੋ ਜੀ, ਚਲੋ ਜੀ, ਚਲੋ ਜੀ, ਆ ਜਾਓ ਗੁੱਛੇ ਸਾਹਿਬ ਜੀ। ਪਸੀਨਾ ਆ ਗਿਆ, ਮੈਂ ਕਿਹਾ ਸ਼ਾਇਦ ਕੰਨ ਦੇ ਵਿੱਚ ਕੁਝ ਵੜ ਗਿਆ। ਇਹ ਵੈਰੀ ਗੁੱਡ। ਲੋ ਜੀ, ਤੇ ਲੋ ਜੀ ਆਪਣੇ ਸਭ ਤੋਂ ਵੱਡਾ ਗੁੱਛਾ ਜਿਹੜਾ, ਇਹ ਦੇਖੋ, ਤੇ ਦੇਖੋ ਜੀ। ਤੇ ਲੋ ਜੀ, ਇਹ ਗੁੱਛਾ ਜਿਹੜਾ ਆਪਣਾ ਇਹਦੇ ਵਿੱਚ ਪਾ ਦਿੰਨੇ ਆ। ਮੈਨੂੰ ਲੱਗਦਾ ਇਹ ਨਾ ਸੱਤ ਸੌ ਗ੍ਰਾਮ ਦਾ ਹੋਣਾ ਹੈ ਤੇ ਪੰਜ ਸੌ ਗ੍ਰਾਮ ਦਾ। ਇਹ ਦੇਖੋ ਬਹੁਤ ਭਾਰਾ ਵੀ।
ਐ ਲੱਗਦਾ ਜਿਵੇਂ ਗਮ ਨਾਲ ਚਮੇੜ ਕੇ ਰੱਖੇ ਜੇ,
ਹਾਂ ਹਾਂ, ਗਮ ਨਾਲ ਚਮੇੜ ਕੇ ਰੱਖੇ ਹੁੰਦੇ ਨਾ, ਕਿਰੀ ਵੀ ਜਾਂਦੇ ਨਾ ਪੱਕੇ ਜ਼ਿਆਦੇ।
ਜਿਵੇਂ ਫਰੋਜ਼ਨ ਮਟਰ ਆਪਾਂ ਰੱਖਦੇ ਹੁੰਦੇ ਨਾ, ਉਹ ਸੇਮ ਉਹੀ ਚੀਜ਼।
ਹੂੰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਹਨਾਂ ਨਾ ਕਿੱਧਰ ਕਿੱਧਰ ਨੂੰ ਜਕੜਿਆ ਵੇਲ ਨੇ। ਲੋ ਜੀ, ਹੋਰ ਇੱਕ ਆ ਗਿਆ ਗੁੱਛਾ। ਇੱਧਰਲੇ ਸੁਹੰਜਣਾ ਦੀ ਫਲੀ ਦੇਖੋ ਤੁਸੀਂ, ਮੋਟੀ ਦੇਖੋ ਕਿੰਨੀ। ਇਹ ਦੋ ਤਿੰਨ ਵੈਰਾਈਟੀਆਂ ਦੇ ਨੇ ਸਾਡੇ ਕੋਲ। ਉਹ ਜਿਹੜਾ ਹੋਰ ਵੈਰਾਈਟੀ ਦਾ, ਉਹ ਲੰਬਾਈ 'ਚ ਜ਼ਿਆਦਾ, ਇਹ ਮੋਟਾਈ 'ਚ ਜ਼ਿਆਦਾ। ਦੇਖੋ ਕਿੱਡੀ ਮੋਟੀ ਫਲੀ ਆ, ਅੰਨੀ ਆ ਪੂਰੀ, ਪੋਟਾ ਪੋਟਾ ਹੋਊਗੀ ਮੋਟੀ ਹਨਾ। ਗ੍ਰੇਪਸ ਖਾਣੇ? ਗ੍ਰੇਪਸ ਖਾਣੇ ਟਫੀ ਗ੍ਰੇਪਸ? ਟਫੀ ਦਵਾਂ ਗ੍ਰੇਪਸ? ਲੈ ਟਫੀ, ਟਫੀ ਨੇ ਵੀ ਖਾ ਲਏ ਜੀ ਗ੍ਰੇਪਸ।
ਹੁਣ ਆਪਾਂ ਚੱਲਦੇ ਦੂਜੀ ਸਾਈਡ ਤੇ। ਤਾਂ ਗਾਰਡਨ ਦਾ ਰਸਤਾ ਹੀ ਸਾਰਾ ਬਲੌਕ ਹੋਇਆ ਪਿਆ। ਜਦੋਂ ਤੂਫਾਨ ਆਇਆ ਸੀ ਨਾ ਪਰਸੋਂ, ਤੇ ਸਾਰੀ ਵੇਲ ਉੱਪਰੋਂ ਡਿੱਗ ਪਈ। ਕਿੰਨੇ ਸੋਹਣੇ ਇਹਦੇ ਵੀ ਫੁੱਲ ਨਿਕਲੇ, ਇਹਨੂੰ ਹੁਣ ਫੇਰ ਬੰਨ ਕੇ ਤੇ ਤਾਂ ਨੂੰ ਟੰਗਾਂਗੇ। ਹੁਣ ਚੱਲਦੇ ਆਪਾਂ ਦੂਜੀ ਸਾਈਡ ਤੇ। ਤੁਸੀਂ ਪਿਆਰ ਦੇ ਨਾਲ ਕੁਝ ਵੀ ਲਾ ਲਓ ਨਾ, ਕੁਝ ਵੀ ਬੀਜ ਲਓ, ਚਾਹੇ ਗਮਲਿਆਂ 'ਚ ਚਾਹੇ ਗਾਰਡਨ 'ਚ, ਕਦੀ ਵੀ ਬੂਟੇ ਤੁਹਾਨੂੰ ਨਿਰਾਸ਼ ਨਹੀਂ ਕਰਨਗੇ। ਤੇ ਇੱਧਰ ਭਿੰਡੀਆਂ ਦੇਖ ਸਕਦੇ ਹੋ, ਦੇਖੋ ਕਿੱਡੀ ਕਿੱਡੀ ਲੰਬੀ ਭਿੰਡੀ ਲੱਗੀ। ਇਹ ਦੇਖੋ ਇੱਧਰ ਵੀ ਐ ਹਰੀਆਂ ਹਰੀਆਂ ਭਿੰਡੀਆਂ ਲੱਗੀਆਂ ਹੋਈਆਂ। ਪੱਤੇ ਦੇਖੋ ਕਿਹੜੇ ਕਿਹੜੇ ਆ ਤੇ ਉਹਦੀਆਂ ਭਿੰਡੀਆਂ ਵੀ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ। ਇਹ ਸਾਰੀਆਂ ਭਿੰਡੀਆਂ ਵੀ ਆਪਾਂ ਤੋੜਾਂਗੇ। ਤੇ ਮੇਨ ਚੀਜ਼ ਅੱਜ ਆਪਾਂ ਦੇਖਦੇ ਹਾਂ ਹੋਰ ਕਿਹੜੀ ਕਿਹੜੀ ਤੋੜਦੇ ਹਾਂ, ਕਿਉਂਕਿ ਆਪਾਂ ਉਧਰੋਂ ਫਰੂਟ ਤੇ ਲੈ ਆਏ ਤੇ ਸਬਜ਼ੀ ਉਸ ਦਿਨ ਵੀ ਤੁਸੀਂ ਗਾਰਡਨ 'ਚ ਦੇਖਿਆ ਸੀ ਵੀ ਆਪਾਂ ਬਹੁਤ ਸੋਹਣੀ ਸਬਜ਼ੀ ਤੋੜੀ ਸੀ। ਹੁਣ ਦੇਖਦੇ ਹਾਂ ਅੱਜ ਆਪਾਂ ਅੱਗੇ ਬੈਂਗਣ ਵੀ ਕਿੱਦਾਂ ਦੇ ਹੋਏ। ਤੇ ਇਹ ਦੇਖੋ ਜੀ ਬੈਂਗਣ ਵੀ ਬਹੁਤ ਸੋਹਣੇ ਹੋਏ ਆ, ਇਹਨਾਂ ਨੂੰ ਵੀ ਆਪਾਂ ਤੋੜ ਲੈਨੇ। ਦੇਖੋ ਇਹ ਬੈਂਗਣ ਆਪਾਂ ਤੋੜ ਲੈਨੇ ਆ, ਇਹਦੀ ਬੜੀ ਸਵਾਦ ਸਵਾਦ ਜਿਹੜੀ ਸਬਜ਼ੀ ਬਣਾਵਾਂਗੇ, ਰੈਸਪੀ ਵਧੀਆ ਕੋਈ ਤਿਆਰ ਕਰਾਂਗੇ ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ ਨੂੰ। ਅੱਜ ਕੱਲੇ ਇਹ ਬੈਂਗਣ ਆਪਾਂ ਤੋੜ ਹੀ ਲੈਨੇ। ਦੇਖੋ ਕਿੰਨੇ ਸੋਹਣੇ ਬੈਂਗਣ ਆ। ਤੇ ਲਓ ਜੀ ਆਪਾਂ ਆਪਣੀ ਪੈਲੀ ਦੇ ਵਿੱਚੋਂ ਆ ਚੁੱਕੇ ਆ। ਇਹ ਤੁਸੀਂ ਦੇਖ ਸਕਦੇ ਹੋ ਗ੍ਰੇਪਸ ਵੀ ਕਿੰਨੇ, ਤੇ ਬੈਂਗਣ ਨਹੀਂ ਇਕੱਲੇ, ਆਪਣੇ ਭਿੰਡੀਆਂ ਵੀ ਬਹੁਤ ਸੋਹਣੀਆਂ ਲੱਥੀਆਂ ਆਪਣੀਆਂ। ਸ਼ਿਮਲਾ ਮਿਰਚਾਂ ਨੇ ਤੇ ਖੁਸ਼ ਹੀ ਕਰ ਦਿੱਤਾ। ਦੇਖੋ ਕਿੰਨੀਆਂ, ਤੇ ਨਾਲੇ ਹਰੀਆਂ ਮਿਰਚਾਂ ਐ ਤਾਜ਼ੀਆਂ ਤਾਜ਼ੀਆਂ। ਤੇ ਇਹ ਹੁਣ ਆਪਾਂ ਰੈਸਪੀਆਂ ਉਦਣ ਵਾਂਗੂ ਫੇਰ ਤੁਹਾਨੂੰ ਦੱਸਿਆ ਸੀ ਜਿਵੇਂ ਵੀ ਬਣਾਵਾਂਗੇ ਤੇ ਖਾਵਾਂਗੇ, ਬੜਾ ਮਜ਼ਾ ਆਉਂਦਾ ਵਾ, ਇੱਕ ਸਕੂਨ ਜਿਹਾ ਆਉਂਦਾ ਵਾ। ਅਸੀਂ ਆਪਣੇ ਗਾਰਡਨ ਦੇ ਵਿੱਚੋਂ ਆਪ ਤੋੜ ਕੇ ਲੈ ਕੇ ਆਏ। ਤੇ ਇਹ ਜਿਹੜੇ ਗ੍ਰੇਪਸ ਤੁਸੀਂ ਵੇਖ ਸਕਦੇ ਹੋ, ਦੇਖੋ ਟੋਕਰੀ ਭਰੀ ਪਈ ਆ। ਪਹਿਲਾਂ ਜੀ ਛੋਟੇ ਹੁੰਦੇ ਸੀ ਨਾ, ਤੇ ਸਾਡੀ ਮੰਮੀ ਉੱਥੇ ਸਾਡੇ ਪਿੰਡ ਨਾ ਟੋਕਰੀਆਂ ਨਿੱਕੀਆਂ ਨਿੱਕੀਆਂ, ਉਹਦੇ ਵਿੱਚ ਅੰਬ ਚਾਹੇ ਗ੍ਰੇਪਸ ਇੱਦਾਂ ਵਿਕਣੇ ਆਉਂਦੇ ਹੁੰਦੇ, ਸਾਡੇ ਮੰਮੀ ਸਾਨੂੰ ਲੈ ਕੇ ਦਿੰਦੇ ਹੁੰਦੇ। ਇਹ ਲੈ ਕੇ ਆਈ ਅੱਜ ਮੈਨੂੰ ਨਾ ਤੇ ਉਹ ਟੋਕਰੀ ਦਾ ਚੇਤਾ ਆ ਗਿਆ ਵੀ ਇੱਦਾਂ ਮੰਮੀ ਹੋਣੀ ਸਾਨੂੰ ਅੰਗੂਰਾਂ ਦੀਆਂ ਤੇ ਅੰਬਾਂ ਦੀਆਂ ਟੋਕਰੀਆਂ ਲੈ ਕੇ ਦਿੰਦੇ ਹੁੰਦੇ ਸੀਗੇ। ਪਿਛਲਾ ਜਿਹੜਾ ਨਿੱਕਾ ਗਾਰਡਨ ਘਰ ਦੇ ਕੋਲ, ਇਹਦੇ ਵਿੱਚ ਇਕੱਲਾ ਕੜੀ ਪੱਤਾ ਤੇ ਸੁਹੰਜਣਾ। ਇਹ ਸਭ ਤੋਂ ਸਾਡਾ ਪਹਿਲਾ ਸੁਹੰਜਣਾ ਜਿਹੜਾ ਕਿ ਬਹੁਤ ਵਾਰੀ ਥੱਲੇ ਖਰਾਬ ਵੀ ਹੋ ਚੁੱਕਿਆ, ਪਰ ਫਿਰ ਨਿਕਲ ਆਉਂਦਾ। ਨਾਲ ਇਹਦੇ ਵਿੱਚ ਲਾਇਆ ਆਪਾਂ ਪੁਦੀਨਾ। ਤੇ ਇਹ ਸੀਗਾ ਅੱਜ ਆਪਣਾ ਛੋਟਾ ਜਿਹਾ ਗਾਰਡਨ ਵਾਲਾ ਤੋੜਾ ਤੜਾਈ ਦਾ, ਹਾਰਵੈਸਟਿੰਗ ਬੋਲਦੇ ਆ, ਉਹ ਸੀਗਾ ਆਪਣਾ ਵਲੌਗ ਜਿਹੜਾ ਆਪਾਂ ਤਿਆਰ ਕੀਤਾ। ਤੇ ਤੁਹਾਨੂੰ ਇਹ ਕਿੱਦਾਂ ਦਾ ਲੱਗਾ? ਇਹ ਆਪਾਂ ਤਾਂ ਬਣਾਇਆ ਕਿਉਂਕਿ ਕਈ ਭੈਣਾਂ ਬਹੁਤ ਖੁਸ਼ ਹੁੰਦੀਆਂ, ਕਹਿ ਦਿੰਦੀਆਂ ਮੈਡਮ ਗਾਰਡਨ ਦਾ ਜਿਹੜਾ ਵਾ ਨਾ ਤੁਸੀਂ ਉਹ ਟੂਰ ਸਾਨੂੰ ਕਰਾਉਂਦੇ ਰਿਹਾ ਕਰੋ ਦੂਜੇ ਤੀਜੇ ਦਿਨ, ਸਾਨੂੰ ਵਧੀਆ ਲੱਗਦਾ। ਸੋ ਇਹ ਆਪਾਂ ਜਿਹੜਾ ਨਿੱਕਾ ਜਿਹਾ ਗਾਰਡਨ ਦਾ ਅੱਜ ਆਪਾਂ ਟੂਰ ਬਣਾਇਆ ਸੀਗਾ। ਵੀਡੀਓ ਚੰਗੀ ਲੱਗੀ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।